ਸਮਰਾ ਸਾਹਿਬ, ਇਹ ਭਾਈ ਗਜਿੰਦਰ ਸਿੰਘ ਆਏ ਸੀ। ਭਾਰਤ ਦੀ ਸਰਕਾਰ ਨੇ ਸੋਸ਼ਲ ਮੀਡੀਆ ਹੈਂਡਲ ਨੂੰ ਵੀ ਬਲੌਕ ਕਰਨ ਦੀ ਕੋਸ਼ਿਸ਼ ਕੀਤੀ। ਮਤਲਬ ਮੰਨੀਏ ਅਸੀਂ ਕਿ ਇੱਕ ਸਿੰਘ ਜਿਸ ਨੇ ਪਾਕਿਸਤਾਨ ਦੀ ਜੇਲ੍ਹ ਦੇ ਮੁਤਾਬਕ, ਉੱਥੋਂ ਦੀ ਕਾਨੂੰਨ ਦੇ ਮੁਤਾਬਕ ਸਜ਼ਾ ਵੀ ਕੱਟ ਲਿੱਤੀ ਹੈ, ਲੇਕਿਨ ਫਿਰ ਵੀ ਭਾਰਤ ਸਰਕਾਰ ਨੇ ਪ੍ਰੋਪੇਗੈਂਡਾ ਅਜਿਹਾ ਚਲਾਇਆ ਕਿ ਉਸ ਦਾ ਇੱਕ ਫੇਸਬੁੱਕ ਪੇਜ ਦਾ ਹੈਂਡਲ ਵੀ ਭਾਰਤ ਦੀ ਏਕਤਾ ਅਖੰਡਤਾ ਦੇ ਲਈ ਖਤਰਾ ਬਣ ਸਕਦਾ ਹੈ। ਇਹੋ ਜਿਹੇ ਪ੍ਰੋਪੇਗੈਂਡੇ ਨੂੰ ਸਰਕਾਰ ਹਲੇ ਤੱਕ ਹਥਕੰਡਾ ਬਣਾ ਰਹੀ ਹੈ ਤੇ ਵਰਤੇ ਜਾ ਰਹੇ ਨੇ, ਸਿੰਘਾਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਸਮਰਾ ਸਾਹਿਬ,
ਉਹਨਾਂ ਦੇ ਨਾ ਇੱਕ ਨਹੀਂ, ਕਈ ਵਾਰੀ ਉਹ ਬਲੌਕ ਕਰ ਚੁੱਕੀ ਸੀ ਉਹਨਾਂ ਦੇ ਬਲੌਕ, ਉਹ ਫਿਰ ਨਵਾਂ ਪੇਜ ਬਣਾਉਂਦੇ ਹੁੰਦੇ ਸੀ।
ਜੀ।
ਉਹ ਮੇਰੇ ਖਿਆਲ ਨਾਲ ਤਿੰਨ ਜਾਂ ਚਾਰ ਉਹਨਾਂ ਨੇ ਬਲੌਕ ਕੀਤੇ ਸੀਗੇ ਉਹਨਾਂ ਨੇ।
ਜੀ।
ਤੇ ਜਿਹੜੀ ਅਸਲ ਚ ਅਮਰਪ੍ਰੀਤ ਸਿੰਘ, ਜਿਹੜੀ ਗੌਰਮੈਂਟ ਹੁੰਦੀ ਆ, ਗੌਰਮੈਂਟ ਸੋਚ ਤੋਂ ਡਰਦੀ। ਗੌਰਮੈਂਟ ਨੂੰ ਕਈ ਵਾਰੀ ਨਾ ਹਥਿਆਰਬੰਦ ਸਿੰਘ ਅਸੀਂ ਗੱਲ ਕਰਦੇ ਹਾਂ, ਉਹਨਾਂ ਨੂੰ ਉਹ ਬੰਦੇ ਨੂੰ ਖਤਮ ਕਰਨਾ ਬੜਾ ਸੌਖਾ ਹੁੰਦਾ ਜਿਹੜਾ ਬੰਦਾ ਹਥਿਆਰਬੰਦ ਸੰਘਰਸ਼ ਵਿੱਚ ਆ। ਪਰ ਜਿਹੜੇ ਬੰਦੇ ਸੋਚ ਲੈ ਕੇ ਤੁਰਦੇ ਹਨ, ਸੋਚ ਨੂੰ ਹੁਣ ਜੋ ਤੁਸੀਂ ਦੇਖੋ ਭਾਈ ਗਜਿੰਦਰ ਸਿੰਘ ਉਹਨਾਂ ਦੀ ਸੋਚ ਸੀ, ਔਰ ਅੱਜ ਸਾਨੂੰ ਇਹ ਬੜੀ ਖੁਸ਼ੀ ਆ ਕਿ ਜਿਹੜੇ ਦਲ ਖਾਲਸਾ ਵਿੱਚ ਪੰਜਾਬ ਵਿੱਚ ਕੰਮ ਕਰਦੇ ਆ, ਸੋਚ ਵਾਲੇ ਸਾਰੇ ਸੋਚ ਹੈ ਉਹਨਾਂ ਦੀ।
ਜੀ,
ਕੋਈ ਇੱਦਾਂ ਜਜ਼ਬਾਤੀ ਹੋ ਕੇ ਨਹੀਂ ਆਏ, ਉਹ ਇੱਕ ਸੋਚ ਲੈ ਕੇ ਤੁਰੇ ਆ। ਪਰ ਸਰਕਾਰਾਂ ਨੂੰ ਸਦਾ ਸੋਚ ਤੋਂ ਡਰ ਲੱਗਦਾ। ਜਿਸ ਵੇਲੇ ਆਪਾਂ ਪੁਰਾਣਾ ਇਤਿਹਾਸ ਦੇਖਦੇ ਹਾਂ, ਗੁਰੂ ਸਾਹਿਬ ਨੇ ਜਿਸ ਵੇਲੇ ਜਫਰਨਾਮਾ ਲਿਖਿਆ, ਉਹਨਾਂ ਨੇ ਇਹੋ ਲਿਖਿਆ ਨਹੀਂ ਆਪਣੇ ਔਰੰਗਜ਼ੇਬ ਨੂੰ, ਮੈਂ ਸੋਚ ਛੱਡ ਕੇ ਚੱਲਿਆ, ਜਿਹੜੀ ਸੋਚ ਨੂੰ ਤੁਸੀਂ ਕਦੇ ਮਾਰ ਨਹੀਂ ਸਕਦੇ।
ਜੀ।
ਤੁਸੀਂ ਇੱਕ ਇਨਸਾਨ ਹਥਿਆਰ ਚੱਕਿਆ ਉਹਨੂੰ ਮਾਰ ਸਕਦੇ, ਪਰ ਸੋਚ ਨੂੰ ਮਾਰ ਨਹੀਂ ਸਕਦੇ। ਤੇ ਜਿਹੜੇ ਗਜਿੰਦਰ ਸਿੰਘ ਉਹਨਾਂ ਦੀ ਸੋਚ ਤੋਂ ਡਰਦੇ ਸੀ, ਉਹ ਇਹਨਾਂ ਨੂੰ ਜਿਹੜੇ ਇਹਨਾਂ ਦੇ ਲਿਖਤਾਂ ਪੜ੍ਹਦੇ ਸੀ, ਜਿਹੜੇ ਇਹਨਾਂ ਨੂੰ ਫੋਲੋ ਕਰਦੇ ਸੀ, ਉਹਨਾਂ ਦਾ ਇਹ ਹੁੰਦਾ ਸੀਗਾ ਵੀ ਇਹਨਾਂ ਦੀ ਸੋਚ ਦੇ ਮਗਰ ਨਾ ਕਿਤੇ ਲੋਕ ਲੱਗ ਜਾਣ। ਇਸ ਕਰਕੇ ਉਹ ਬਾਰ-ਬਾਰ ਜਦੋਂ ਇਹ ਬਲੌਕ ਬਣਾਉਣਾ, ਉਹਨੇ ਉਹ ਬਲੌਕ ਕਰ ਦੇਣਾ। ਸੋ ਕਈ ਵਾਰੀ ਇਹਨਾਂ ਦੇ ਬਲੌਕ ਹੋ ਚੁੱਕੇ ਸੀ, ਖਾਸ ਤੌਰ ਤੇ ਇਹਨਾਂ ਦੇ ਹੁਣ ਵੀ ਜਿਹੜੇ ਇੰਡੀਆ ਵਿੱਚ ਨਹੀਂ ਸੀ ਚੱਲਦੇ, ਬਾਹਰਲੇ ਦੇਸ਼ਾਂ ਵਿੱਚ ਇਹ ਚੱਲਦੇ ਸੀ। ਸੋ ਮੈਂ ਤਾਂ ਇਹੋ ਕਹਿੰਦਾ, ਦੇਖੋ ਇਹਨਾਂ ਦੀ ਕੁਰਬਾਨੀ 1981 ਦੀ, ਉਸੇ ਲਈ ਜਿਹੜੀ ਬਿਕਰਮਜੀਤ ਇਹਨਾਂ ਦੀ ਬੇਟੀ ਆ, ਮੇਰਾ ਖਿਆਲ 6 ਮਹੀਨੇ ਦੀ ਸੀਗੀ।
ਜੀ, ਜੀ।
ਮੁੜ ਕੇ ਇਹਨਾਂ ਨੇ ਆਪਣੇ ਘਰ ਨਹੀਂ ਗਏ। ਉਹ ਤੋਂ ਬਾਅਦ ਹਾਲੇ ਕਿ ਇਹਨਾਂ ਨੂੰ ਆਫਰਾਂ ਆਈਆਂ, ਲੀਡਰ ਵੀ ਮਿਲੇ, ਸਭ ਕੁਝ ਮਿਲਦੇ ਰਹੇ ਵੀ ਤੁਸੀਂ, ਅਸੀਂ ਤੁਹਾਡਾ ਅਰੇਂਜਮੈਂਟ ਕਰ ਦਿੰਦੇ, ਤੁਸੀਂ ਇੰਡੀਆ 'ਚ ਆ ਜਾਓ, ਪਰ ਨਹੀਂ, ਉਹਨਾਂ ਨੇ ਜਿਹੜੀ ਆਪਣੀ ਸੋਚ ਆ ਆਖਰੀ ਦਮ ਤੱਕ ਉਹ ਤੇ ਪਹਿਰਾ ਦਿੱਤਾ। ਆਪਾਂ ਹੁਣ ਦੇਖਦੇ ਹਾਂ ਜਿਹੜੇ ਸਿਰਫ ਜਜ਼ਬਾਤੀ ਹੋ ਕੇ ਲੱਗਦੇ, ਬਾਅਦ ਚੋਂ ਪਛਤਾਵਾ ਕਰਦੇ,
ਜੀ,
ਸਾਨੂੰ ਕੁਰਬਾਨੀ ਦੇਣੀ ਪੈਣੀ ਆ, ਮੈਨੂੰ ਤਾਂ ਮਿਲਣ ਦਾ ਮੌਕਾ ਵੀ ਮਿਲਿਆ। ਕਦੇ ਵੀ ਉਹਨਾਂ ਨੂੰ ਇਹ ਪਛਤਾਵਾ ਨਹੀਂ ਸੀ ਹੋਇਆ ਵੀ ਮੈਂ ਇਸ ਲਹਿਰ ਵਿੱਚ ਕਿਉਂ ਪਿਆ।
ਜੀ,
ਇਹ ਪਛਤਾਵਾ ਜ਼ਰੂਰ ਸੀ, ਜੀਂਦੇ ਜੀ ਮੇਰੀ ਅੱਖਾਂ ਦੇ ਸਾਹਮਣੇ ਖਾਲਿਸਤਾਨ ਕਿਉਂ ਨਹੀਂ ਬਣਿਆ। ਉਹਨਾਂ ਨੂੰ ਇਹ ਪਛਤਾਵਾ ਜ਼ਰੂਰ ਸੀ। ਉਹ ਦੇਖਣਾ ਚਾਹੁੰਦੇ ਸੀ ਆਪਣਾ ਖਾਲਸੇ ਦਾ ਰਾਜ, ਉਹ ਰਾਜ ਇਸ ਲਈ ਉਹਨੇ ਆਪਣੀ ਜ਼ਿੰਦਗੀ ਕੁਰਬਾਨ ਕੀਤੀ, ਉਹ ਉਸ ਰਾਜ ਨੂੰ ਉਹ ਦੇਖਣਾ ਚਾਹੁੰਦੇ ਸੀ। ਪਰ ਕਹਿੰਦੇ ਹੁੰਦਾ ਉਹ ਹੈ ਜੋ ਵਾਹਿਗੁਰੂ ਮਨਜ਼ੂਰ ਹੋਵੇ, ਸੋ ਉਹ ਨਹੀਂ ਹੋ ਸਕਿਆ। ਪਰ ਆਪਣਾ ਫਰਜ਼ ਬਣਦਾ ਕਿ ਆਪਾਂ ਜਿੱਥੇ ਉਹਨਾਂ ਨੂੰ ਸ਼ਰਧਾ ਫੁੱਲ ਭੇਟ ਕਰਦੇ ਹਾਂ, ਜਿਹੜੀ ਇਹ ਸੋਚ ਲੈ ਕੇ ਉਹ ਤੁਰੇ ਸੀ, ਆਪਾਂ ਉਹਨਾਂ ਸੋਚਾਂ ਦੇ ਉੱਪਰ ਪਹਿਰਾ ਜ਼ਰੂਰ ਦਈਏ।
ਜੀ, ਬਿਲਕੁਲ।
ਸੋ ਸਾਡੀ ਕੋਸ਼ਿਸ਼ ਹੈਗੀ ਆ ਵੀ ਆਪਾਂ ਜਿਹੜੇ ਖਾਲਸਾ ਦੇ ਅਸੀਂ ਜੂਝ ਰਹੇ ਹਾਂ, ਆਪਣੇ ਖਾਲਸਾ ਦੀ ਲੜਾਈ ਆ, ਜਿੰਨੀ ਵੀ ਸਾਤੋਂ ਹੋ ਸਕਦਾ ਸੀ ਉਹਨਾਂ ਦੇ ਪਾਏ ਹੋਏ ਨਿਸ਼ਾਨਾਂ ਤੇ ਜ਼ਰੂਰ ਚੱਲੀਏ।